ਕਰਦੇ ਆ ਬਾਈ ਨਵੇਂ ਬਲੌਗ ਦੀ ਸ਼ੁਰੂਆਤ। ਕੀ ਹਾਲ ਚਾਲ ਹੈ ਮਿੱਤਰੋ? ਤੇ ਸਾਰੇ ਜਾਨਵਰ ਖੋਲੇ ਹੋਏ ਨੇ, ਹਰੇ ਨੂੰ ਕਰ ਰਹੇ ਨੇ ਖਰਾਬ ਐ ਇਸ ਟਾਈਮ ਇਹ। ਤੇ ਖਰਾਬ ਤਾਂ ਨਹੀਂ ਕਰਦੇ, ਬਸ ਥੋੜਾ ਥੋੜਾ ਹਰਾ ਖਾ ਕੇ, ਜਾਣੀ ਕਿ ਗੰਦ ਨਹੀਂ ਇਹ ਪਾਉਂਦੇ। ਮੁਰਗੀਆਂ ਬਾਹਲਾ ਗੰਦ ਪਾਉਂਦੀਆਂ ਨੇ, ਇਹ ਨਹੀਂ ਇੰਨਾ ਗੰਦ ਪਾਉਂਦੇ। ਤੇ ਫਿਰ ਲੈਣਗੇ ਦੋ ਘੜੀ। ਗੁਰਜੰਟ ਸਿੰਘ ਦੀ ਸ਼ਾਮਤ ਆਈ ਹੋਈ ਅੱਜ, ਭਾਊ ਸਾਲਾ ਟਲਿਆ ਹੋਇਆ ਯਾਰ।
ਪਾਤੇ ਪਾਤੇ ਜੀ ਪਾਤੇ।
ਪਾ ਤੇ ਕੱਖਾਂ ਕੁੱਖਾਂ ਨਾਲ ਨਿਬੇੜਦਾ। ਨੂਰੀ ਬਾਹਲੀ ਨਿਬੜੀ ਹੋਈ ਆ ਬਾਈ। ਇਹ ਪਰਸੋਂ ਚੌਥੇ ਨਲਾਈ ਤੀ, ਦੇਖ ਲਓ ਲਿਟਕ ਲਿਟ ਕੇ ਇਹਨੇ ਕਿਆ ਕਰ ਲਿਆ। ਓਕੇ ਰਿਪੋਰਟ। ਹਾਂ ਵੀ ਆਕਾਸ਼ਦੀਪ, ਚੱਲੀਏ ਮੋਟਰ ਤੇ ਨੂੰ ਫਿਰ। ਇੱਧਰ ਦਾਣੇ ਦੂਣੇ ਪਾਏ ਆ ਬਾਲਟੀ ਕਾਸ਼ ਜਾਟੀ ਆ, ਪਾਣੀ ਡੋਲ ਕੇ ਨਾ ਨਵਾਂ ਪਾਣੀ ਪਾ ਕੇ ਇਹ ਚ ਰੱਖ ਦੇ, ਹਵਾ ਲੱਗ ਜੂ ਮੜੀ ਜੀ। ਡੋਲ ਦੇ ਇੱਥੇ ਨੂੰ। ਤੇ ਮੋਟਰ ਤੇ ਦੇਖਦੇ ਆ ਜਾ ਕੇ ਕਿੰਨਾ ਕੰਮ ਖਿੱਚਿਆ ਗਿਆ। ਕਬੂਤਰਾਂ ਕਬੂਤਰਾਂ ਦਾ ਨਿਬੇੜਿਆ ਹੈ ਕੰਮ ਆਪਾਂ। ਬਾਈ ਆ ਬੱਤਖ ਫੜੀ, ਇਹਦਾ ਪੈਰ ਵੱਢਿਆ ਜਾਣਾ ਤਾਂ ਤੁਹਾਨੂੰ ਦਿਖਾਉਣੇ ਆ। ਲੈ ਖੋਲ ਜਾਂਟੀ, ਆਹ ਦੇਖੋ ਧਾਗਾ। ਓ ਹੋ ਹੋ ਹੋ, ਇਹਨਾਂ ਨੇ ਜਿਹੜਾ ਉਹ ਪਾੜਿਆ ਨਾ ਜਾਂਟੀ, ਉਹ ਪਾੜਿਆ, ਉਹ ਦੇਖੋ ਥੈਲਾ ਜਿਹਾ, ਉਹਦੇ ਧਾਗੇ ਨੇ ਇਹ। ਦੇਖ ਤਾਂ ਨਿਕਲਦਾ, ਨਿਕਲ ਜੂ ਕਿ ਕੈਂਚੀ ਲਿਆਊ? ਉਹ ਵੱਢਿਆ ਜਾਣਾ ਤਾਂ ਓਏ, ਲਾਲ ਹੋਇਆ ਪਿਆ ਪੈਰ।
ਵੱਡੇ ਹੋ ਜੀ ਪੈਰ, ਤਕਲੀਫ ਬਹੁਤ ਆ ਵੱਢ ਮੈਨੂੰ।
ਉਹ ਲਿਆਵਾਂ ਚਾਕੂ ਚੁੱਕੂ?
ਚਾਕੂ ਲਿਆ ਯਾਰ, ਕੈਂਚੀ ਲਿਆ ਬਈ।
ਚੱਕ ਕੈਂਚੀ ਲੈ ਕੇ ਆਵਾਂ? ਕੈਂਚੀ ਲੈ ਕੇ ਆਉਣਾ, ਪਤਲੀ ਜੀ ਲਿਆਉਣਾ, ਬਰੀਕ। ਆਹ ਕੈਂਚੀ ਨਾਲ ਵੱਢਦੇ ਆ ਬਾਈ, ਨਹੀਂ ਤਾਂ ਕੰਮ ਖਰਾਬ ਹੋ ਜਾਣਾ ਯਾਰ। ਲੈ ਲੈ ਲੈ, ਜ਼ਿਆਦਾ ਹੋ ਗਿਆ ਹਨਾ। ਆ ਲੈ ਫੜ, ਖੁੱਲ ਗਿਆ।
ਜ਼ਿਆਦਾ ਵੀਰੇ। ਖੋਲ ਤੋਂ
ਬੱਲੇ ਬੱਲੇ ਬੱਲੇ,
ਦੇਖ ਤਾਂ ਲੈ, ਖੂਨ ਰੁਕੇ, ਖੂਨ ਵੀ ਰੁਕੇ ਹੋਣਾ ਨੇ।
ਹਾਏ ਹਾਏ ਹਾਏ, ਦਿਖਾਈ ਤਾਂ।
ਉਹ ਦੇਖੀ,
ਹੈ
ਵੱਡੇ ਹੋਏ ਵਿਚਾਰੀ ਦਾ
ਹਾਂ, ਬਚਤ ਹੋ ਜੂ ਓਏ। ਦਿਖਾਈ ਇੱਕ ਮਿੰਟ, ਪੰਜਾ ਦੂਏ ਲੋਟ ਦਿਖਾ ਟੇਢਾ ਆਏ ਆ। ਨਾ ਛੱਡ ਦੇ, ਹਾਂ ਛੱਡ ਦੇ, ਛੱਡ ਦੇ ਹੁਣ ਇਹਨੂੰ ਅੰਦਰ ਹੀ ਛੱਡ ਦੇ ਜਾਏ।
ਹੈ ਗਿਆ ਦੀ ਲੱਤ।
ਬਸ ਸੈੱਟ ਹੈ, ਸੈੱਟ ਹੈ ਹੁਣ ਤਾਂ। ਛੱਡ ਦੇ ਬਾਈ, ਬਾਹਲੀ ਤਕਲੀਫ ਚ ਦੀ। ਠੀਕ ਹੈ, ਠੀਕ ਹੈ, ਵੱਢ ਹੋ ਜਾਣਾ ਤਾਂ। ਕਾਸ਼ੀ ਇਹਨਾਂ ਨੂੰ ਵੀ ਮੋੜ ਕੇ ਬੰਦ ਕਰ ਦੇ।
ਕਿਵੇਂ ਖੜਾਇਆ? ਖੜਾਇਆ ਨਹੀਂ ਕਿਵੇਂ?
ਜਾਂਟੀ ਜ਼ਿਆਦਾ ਪਾ ਦਿੰਨੇ ਆ ਯਾਰ ਆ ਦੇ।
ਜ਼ਿਆਦਾ ਨਹੀਂ, ਥੋੜਾ ਹੀ ਪਾਇਆ ਜੀ, ਅੱਧਾ ਦਸ ਲਾਈ। ਇਹ ਫਿਰ ਆ ਤੈਨੂੰ ਪਤਾ ਆਦਤ ਇਹਦੀ ਨੂਰੀ ਦੀ, ਹਜੇ ਉਹ ਦੂਈ ਠੀਕ ਆ, ਇਹ ਕੰਮ ਖਰਾਬ ਕਰਦੀ ਆ।
ਕਰਦੇ ਕਰਦੇ ਬੰਦ, ਘੇਰ ਘੇਰ ਕੇ ਲਿਆ ਇੱਧਰ ਨੂੰ ਕਾਸ਼ੀ। ਇਹਨਾਂ ਨੂੰ ਬੰਦ ਕਰਕੇ ਹੀ ਚੱਲਦੇ ਆ ਬਾਈ। ਕਰਤੇ ਬੰਦ ਬਾਈ ਸਾਰੀ, ਪਾਣੀ ਰੱਖਤਾ, ਕਰਦੇ ਬੰਦ ਕਾਸ਼ੀ। ਚਾਰ ਜਾਲੀਆਂ ਹੋ ਗਈਆਂ ਫਿੱਟ। ਐ ਕੀ ਕਹਿੰਦੀ ਆ ਗੱਲਾਂ ਦੀ ਲਾਲੀ? ਹਾਂ, ਉੜ ਜੂ ਉੜ ਜੂ ਕਰਦੀ ਆ।
ਇੱਥੇ ਤਾਂ ਮਿੱਟੀ ਉਹ ਪਾ ਲਾਂਗੇ, ਮੈਂ ਤਾਂ ਕਹਿੰਦਾ
ਆਕਾਸ਼ਦੀਪ ਬੈਠਾ
ਹਾਂਜੀ।
ਇੱਥੇ ਮਿੱਟੀ ਉਹ ਪਾ ਲਾਂਗੇ।
ਹੋ। ਦੇਖੋ ਤਾਂ ਫਿਰ ਲੈ ਆਊ ਨਾ ਲੱਗੂ ਘੈਂਟ। ਓਕੇ ਰਿਪੋਰਟਾਂ ਹੁਣ ਦੇਖੋ।
ਡਾਲਰ ਇਹ
ਡਾਲਰ ਕੁੱਤੇ ਨੇ ਰਹੇ ਅਗਲੇ ਦਿਨ।
ਹੈਗੇ ਮਾਮੇ, ਦਿਖਾ ਤਾਂ ਦੇ।
ਹਾਂ, ਦਿਖਾਉਂਦਾ ਨਹੀਂ, ਕਹਿੰਦਾ ਹਵਾ ਨਹੀਂ ਲੱਗਣ ਦੇਣੀ ਉਹਨਾਂ ਨੂੰ।
ਹਾਂ, ਉੱਲੀ ਬੇਸ਼ੱਕ ਲੱਗ ਜਵੇ, ਹਵਾ ਨਹੀਂ ਲੱਗਣ ਦੇਣੀ ਡਾਲਰਾਂ ਨੂੰ, ਉੱਲੀ ਬੇਸ਼ੱਕ ਲੱਗ ਜਵੇ। ਹਾਂ, ਪਹੁੰਚ ਗਏ ਭਾਈ, ਪਹੁੰਚ ਗਏ ਜੱਸੂ। ਉਹ ਨਹੀਂ, ਇਹ ਭੇਜੇ ਹੋਏ ਤੇ ਜਾਨਵਰ ਲੈਣ। ਹੁਣ ਤੁਹਾਨੂੰ ਜਾਨਵਰ ਦਿਖਾਉਣੇ ਆ, ਗੱਡੀ ਦੀ ਸੀਟ ਚੋਂ ਕੱਢਦੇ ਆ, ਠੀਕ ਆ? ਕੱਢਦੇ ਆ ਫਿਰ। ਹੁਣ ਖੋਲੀਏ ਲੌਕ?
ਖੋਲ ਦੋ ਆ, ਖੋਲਾਂ।
ਹਾਂ, ਖੋਲ ਖੋਲ ਕੇ ਨਾ ਦਿਖਾਉਣੇ ਆ। ਪਹਿਲਾਂ ਇੱਧਰ ਦਿਖਾ ਦਾਂ। ਦੇਖੋ ਤਾਂ ਹੁਣ ਜਾਲੀ ਕਿਵੇਂ ਲੱਗ ਰਹੀ ਹੈ। ਹਲੇ ਤਾਂ ਇਹਦੇ ਉੱਪਰ ਰਦੇ ਲੱਗਣੇ ਨੇ। ਓਕੇ ਰਿਪੋਰਟ ਆ। ਚਾਚਾ ਰੌਂਡੀ ਫਿਰਦਾ ਸਾਡਾ ਚਾਚਾ ਰੌਂਡੀ, ਹਾਰੀ ਹੋਈ ਟੀਮ ਦੇ ਕੋਚ ਸਾਹਿਬ ਨੇ ਸਾਡੇ। ਕੱਢ ਕੱਢ ਬਈ, ਤੁਹਾਨੂੰ ਜਾਨਵਰ ਦਿਖਾਉਣੇ ਆ ਫਿਰ। ਇਹ ਆਹ ਦੇਖੋ, ਭੋਲੂ ਕਾਕਾ ਆ ਗਿਆ, ਸ਼ਿਸ਼ਟ ਜੂ ਆ ਗਿਆ ਬਾਈ। ਓਕੇ ਰਿਪੋਰਟਾਂ ਦੇਖੋ ਤਾਂ ਫਿਰ ਕਿਵੇਂ ਹੈ, ਘੈਂਟ ਹੈ ਜੀ।
ਹਾਂ
ਫੀਮੇਲ ਹੈ।
ਹਾਂ।
ਕਿੰਨੇ ਕੁ ਚਿਰ ਦੀ ਹੋਗੀ?
ਇਹ ਹੈਗੀ ਹੈ, ਮੈਂ ਕਹਿੰਦਾ ਨਹੀਂ ਨਹੀਂ, ਇਹ ਹੈਗੀ ਦੋ ਕੁ ਮਹੀਨੇ ਤੋਂ ਘੱਟ।
ਹੋ ਪੰਜ ਛੇ ਮਹੀਨੇ ਦੀ ਤਾਂ। ਹਾਂ, ਘੱਟ ਹੈ। ਅੱਛਾ, ਹਾਲੀ ਲੱਗਦੀ ਕਿੱਡੀ ਹੈ ਨਾ।
ਹਾਂ ਹਾਂ।
ਚੱਲ ਲੈ ਜਾਂਦੇ ਘਰ ਨੂੰ। ਸਵੇਰੇ ਸਵੇਰੇ ਉੱਠ ਗਏ ਬਈ, ਮੋਟਰ ਤੇ ਵੀ ਪਹੁੰਚ ਗਏ, ਧੂਣੀ ਦਾ ਪ੍ਰਬੰਧ ਕਰ ਰਹੇ ਹਾਂ। ਠੰਡ ਹੈ ਬਹੁਤ, ਰਾਤ ਵੀ ਬਹੁਤ ਹੀ ਠੰਡ ਹੈ ਨਾ। ਮੱਝ ਵੀ ਮੱਝ ਵੀ। ਬਾਹਰੋਂ ਦੇਖਦੇ ਆ ਵੀ ਕਹੇ ਜੀਆਂ ਲੱਗਦੀਆਂ ਨੇ, ਬਾਹਰ ਜਾ ਕਰ ਦੇਖेंगे। ਬੱਬੀ ਨੇੜ ਚ ਕੰਮ। ਦੇਖੋ ਹੁਣ ਫਿਰ ਇੱਕ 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 ਦਾ ਹੋਰ ਲੱਗਣਾ ਇਹਨਾਂ ਦੇ ਉੱਪਰ। ਘੋੜੀ ਨੂੰ ਪਾ ਰਹੇ ਆ ਚਾਲ ਭਾਈ, ਮਾੜੇ ਮਨੋਰੰਜਨ ਜਿਹਾ ਕਰ ਰਹੇ ਆ ਇਹਦਾ।
ਜੱਟੀ ਸਾਈਕਲ ਪਰੇ ਕਰਦੀ। ਉਹ ਜਿਹਨਾਂ ਤੋਂ ਦਾਦੀ ਆ ਬਾਈ ਆਦਾ ਕਰਕੇ ਸਮਾਨ ਜੇ ਤੋਂ ਦਾਦੀ ਆ ਲੱਗਦਾ ਚੱਕਿਆ ਜਾਣਾ ਬਾਈ, ਹੜਕ ਨੂੰ ਦੋ ਕੁ ਗੇੜੇ ਦੇ ਦੇ ਇਹਨੇ ਬਹਿ ਕੇ ਇੱਕ ਗੇੜਾ।
ਹਾਂ, ਨਾਲ ਹੀ ਨਾਲ ਪੇਂਟ, ਉਹ ਜਾਲੀਆਂ ਇਧਰ, ਨਾਲ ਦੀ ਨਾਲ ਬਿਲਡਿੰਗ ਸ਼ੈੱਡ। ਇੱਧਰ ਬੈਠੇ ਨੇ ਬੇਲੜ, ਸਾਡੇ ਪਿੰਡ ਦੇ ਨੌਜਵਾਨ ਚੋਬਰ। ਕਬੂਤਰ ਵੀ ਬੈਠਾ, ਆਹ ਦੇਖੋ।
ਹਾਂ ਜੀ।
ਢੋਲਕ, ਹਾਂ, ਕਬੂਤਰ ਆ ਬੈਠਾ, ਢੋਲਕ ਆ ਬੈਠਾ, ਫੈਜ ਫੈਜ਼ਲਪੁਰੀਆ ਸਾਹਿਬ ਆ ਬੈਠੇ ਨੇ, ਇੱਕ ਆ ਬੈਠਾ ਤੂਤਰੀ। ਸਰਚ ਲਾਈਟ ਲਾ ਕੇ ਹੋ ਰਿਹਾ ਭਾਈ ਕੰਮ ਸ਼ੈੱਡ ਦਾ ਅੱਜ ਨਵੇੜਨਾ ਕੰਮ।
ਬਲੌਗ ਵੀ ਕੱਲ ਨੂੰ ਹੀ ਆਊਗਾ ਹੁਣ ਇਹ। ਭਾਈ ਬਹੁਤ ਟਾਈਮ ਹੋ ਗਿਆ, ਲੱਗੇ ਹੋਏ ਆ ਹਲੇ। ਹਾਂ ਹਾਂ ਸਮਾਨ ਇਕੱਠਾ ਕਰ ਲਓ ਭਾਈ। ਲਓ ਵੀ ਤੀਏ ਦਿਨ ਚ ਚਲੇ ਗਿਆ ਬਲੌਗ, ਤਿੰਨ ਤਿੰਨ ਦਿਨ ਹੋ ਗਏ ਮੈਨੂੰ ਲੱਗਦਾ ਇਹ ਬਲੌਗ ਨੂੰ ਅੱਧ ਵਿਚਾਲੇ ਲਟਕਦੇ ਨੂੰ। ਕੱਲ ਤਾਂ ਪਾ ਵੀ ਨਹੀਂ ਹੋਇਆ ਬਲੌਗ। ਤੇ ਆ ਟਾਕੀਆਂ ਬਣਾਉਣ ਲੱਗੇ ਆ ਹੁਣ ਖੁੱਡਿਆਂ ਦੀਆਂ। ਉੱਧਰ ਲੱਗੇ ਹੋਏ ਆ ਮਿਸਤਰੀ ਸਾਹਿਬ। ਅੱਜ ਇੱਧਰਲੀ ਕੰਧ ਦਾ ਵੀ ਨਿਬੜ ਜੂਗਾ ਤਕਰੀਬਨ। ਤੇ ਆ ਚਾਦਰਾਂ ਪਾ ਲੀਆਂ ਬਾਈ, ਮੇਰੇ ਹਿਸਾਬ ਨਾਲ ਚੇਂਜ ਕਰਨੀਆਂ ਪੈਣੀਆਂ। ਦੇਖੋ ਕਿਵੇਂ ਚੋ ਗਈਆਂ ਇਹ, ਲੈ ਇਹ ਤਾਂ ਚੇਂਜ ਕਰਨੀਆਂ ਪੈਣਗੀਆਂ। ਲੈ ਇਹ ਹਿਸਾਬ ਨਾਲ ਤਾਂ ਮੀਂਹਾਂ 'ਚ ਗੰਦ ਪਾਉਣਗੀਆਂ ਬਹੁਤ। ਕੋਈ ਨਹੀਂ, ਦੇਖਦੇ ਆ ਕੀ ਬਣਦਾ। ਬਾਹਰੋਂ ਦਿਖਾਉਣਾ ਹੁਣ ਤੁਹਾਨੂੰ ਮੈਂ। ਆਹ ਕਿਹੜੇ ਬੈਠੇ ਨੇ, ਖੜੇ ਨੇ ਮੰਮੀ? ਇੱਧਰੋਂ ਦਿਖਾਉਣਾ ਹੁਣ, ਇੱਧਰੋਂ ਪਤਾ ਲੱਗੂਗਾ ਅਸਲ। ਲੈ ਹਲੇ ਇੱਕ ਇੱਕ ਤੇਗਾ ਹੋਰ ਲੱਗਣਾ ਇਹਦੇ ਉੱਪਰ, ਜਿਵੇਂ ਆਹ ਲੱਗ ਰਿਹਾ, ਫੇਰ ਡੱਬੀ ਬਣਨੀ ਇਹਦੀ ਐਨ। ਤੇ ਇੱਕ ਨੁਕਸਾਨ ਹੋ ਗਿਆ, ਸਲੈਬ ਟੁੱਟ ਗਈ ਯਾਰ। ਆ ਦੇਖੋ ਇੱਥੋਂ ਵੀ ਟੁੱਟ ਗਈ, ਇੱਥੋਂ ਵੀ ਟੁੱਟ ਗਈ, ਆ ਦੇਖੋ ਉਧਰੋਂ ਵੀ ਟੁੱਟ ਗਈ। ਮੇਰੇ ਹਿਸਾਬ ਨਾਲ ਹੁਣ ਇਹ ਦੁਬਾਰਾ ਬਣੂਗੀ, ਬਾਕੀ ਦੇਖ ਲਾਂਗੇ ਜਿਵੇਂ ਵੀ ਹੋਇਆ ਸਿਸਟਮ। ਤੇ ਕਮੈਂਟ ਬੋਲਦੀ ਹੈ ਪਹਿਲਾਂ ਪਹਿਲਾਂ ਬੋਲਦੀ ਏ comment Harpinder Singh Mann, good, thank you ਵੀਰੇ। ਸਾਗਰ ਲਵਾਣਾ, ਬੇਅੰਤ ਕਲੇਰ, ਸਾਗਰ ਲਵਾਣਾ ਧੰਨਵਾਦ ਵੀਰੇ। Satwinder Singh, Sagar Lawana nice video, thank you ਵੀਰੇ। ਜਸਵੀਰ ਸਿੰਘ ਬਾਈ ਹੈਲੋ, ਹਾਂਜੀ ਹੈਲੋ, ਕੀ ਹਾਲ ਹੈ ਵੀਰੇ? ਢਿੱਲੋਂ ਜੱਗੀ ਵੀਰੇ, ਕਬੂਤਰੀ ਵਾਲਾ ਖੁੱਡਾ ਸਾਫ਼ ਕਰਕੇ ਸੁੱਕੀ ਮਿੱਟੀ 'ਚ ਕਲੀ ਮਿਲਾ ਕੇ ਸੁੱਟੋ। ਹਾਂਜੀ ਵੀਰੇ, ਅੱਜ ਕਰਨਾ, ਕਲੀ ਮੰਗਵਾ ਲਈ ਸੀ ਕੱਲ ਆ, ਇੱਧਰ ਕਰਕੇ ਵੀਰੇ ਟਾਈਮ ਨਹੀਂ ਲੱਗਦਾ। ਮਨਜੀਤ ਸਿੰਘ ਨਾਈਸ ਵੀਡੀਓ ਵੀਰ ਜੀ, ਮਨਜੀਤ ਸਿੰਘ ਧੰਨਵਾਦ ਵੀਰੇ। ਤੇ ਕਿੱਧਰ ਗਏ? ਹਾਂ, ਹਰਸ਼ ਖਾਨ, हम पाकिस्तान तो तुम्हारे ब्लॉग देखते हैं, ऐसे को भी कबूतरों का बहुत शौक है। ਓਕੇ ਓਕੇ ਵੀਰੇ, ਧੰਨਵਾਦ ਵੀਰੇ ਬਹੁਤ ਬਹੁਤ। ਸੂਜਲ ਕੁਮਾਰ ਬਾਈ, ਛੱਤ ਵਾਲੇ ਕਬੂਤਰਾਂ ਦਾ ਖੁੱਡਾ ਸਾਫ਼ ਕਰਦੇ, ਮੌਸਮ ਬਦਲਿਆ। ਵੀਰੇ ਪਰਸੋਂ ਸਾਫ਼ ਕੀਤਾ, ਸ਼ਾਇਦ ਤੁਸੀਂ ਬਲੌਗ ਨਹੀਂ ਦੇਖਿਆ ਉਹ। ਛੈਂਬੀ ਸਟੱਡ ਫਾਰਮ ਬਾਈ, ਮੇਰੇ ਕੋਲ ਡੇਢ ਸੌ ਘੋੜਾ। ਠੀਕ ਹੈ ਠੀਕ ਹੈ ਵੀਰੇ। ਬਾਈ ਨੂਰੀ ਨੀ ਮੇਟ ਕਰਾ ਦਿਓ ਬਾਈ, ਚੰਨੋ ਕਿਸ ਤੋਂ ਮੇਟ ਹੈ ਵੀਰੇ? ਚੰਨੋ ਮੇਟ ਹੈ ਖਲਈ ਦਾਰਾਪੁਰੀਆ ਦੇ ਬੱਚੇ ਤੋਂ ਮੇਟ ਹੈ। ਤੇ ਨੂਰੀ ਵੀਰੇ ਹੀਟ ਚ ਆਊਗੀ, ਫਿਰ ਆਪਾਂ ਕਰ ਦੇਣੀ, ਭਰਾ ਦੇਣੀ ਸਾਇਲੈਂਟ। ਮਨਪ੍ਰੀਤ ਮੰਨਾ ਨਾਲ ਤੁਹਾਡੀ ਕੀ ਰਿਸ਼ਤੇਦਾਰੀ? ਵੀਰੇ ਮੇਰਾ ਭਤੀਜਾ ਲੱਗਦਾ ਜੀ ਸਖਾ ਉਹ। ਸਾਗਰ ਲਬਾਣਾ, ਸਾਗਰ ਲਬਾਣਾ ਧੰਨਵਾਦ ਵੀਰੇ ਇੰਨੇ ਕਮੈਂਟ ਕਰਨ ਲਈ। ਤੇ ਸ਼ੌਂਕੀ ਜੱਟ ਬਾਲਦ ਅਹਿਮਦ, ਸ਼ੌਂਕੀ ਮਹਿਰਾ ਬਾਲਦ ਅਹਿਮਦ ਰਵੀ ਰਵੀ, ਧੰਨਵਾਦ ਵੀਰੇ ਇੰਨੇ ਕਮੈਂਟ ਕਰਨ ਲਈ। ਤੇ ਬਲੌਗ ਦੀ ਕਰਦੇ ਹਾਂ ਸਮਾਪਤੀ, ਅਗਲਾ ਬਲੌਗ ਸ਼ੁਰੂ ਕਰ ਲਈਏ, ਬਹੁਤ ਘਾਟਾ ਪਿਆ ਹੈ ਬਲੌਗਾਂ ਦਾ ਆਪਾਂ ਨੂੰ। ਮਿਲਦੇ ਹਾਂ ਅਗਲੇ ਬਲੌਗ 'ਚ।